ਚੈਨਲ ਦਾ ਆ ਰੈਨ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਬਟਾਲਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਬਟਾਲਾ ਚ ਵਾਲਮੀਕ ਭਾਈਚਾਰੇ ਦੀ ਇੱਕ ਵੱਡੀ ਮੀਟਿੰਗ ਹੋਈ ਇਸ ਮੀਟਿੰਗ ਵਿੱਚ ਸਰਸੰਤੀ ਨਾ ਗੋਕਲ ਮਲਕ ਨੂੰ ਬਟਾਲਾ ਸਿਟੀ ਪ੍ਰਧਾਨ ਥਾਪਿਆ ਗਿਆ ਇਸ ਮੌਕੇ ਜਿੱਥੇ ਵੱਖ-ਵੱਖ ਆਗੂਆਂ ਨੇ ਗੋਕਲ ਮਲਕ ਨੂੰ ਵਧਾਈ ਦਿੱਤੀ ਉੱਥੇ ਉਹਨਾਂ ਨੇ ਕਿਹਾ ਕਿ ਗੋਕਲ ਮਲਕ ਵਾਲਮਿਕ ਭਾਈਚਾਰੇ ਦਾ ਇੱਕ ਉੱਬਰਦਾ ਹੋਇਆ ਸਤਾਰਾ ਹੈ ਅਤੇ ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ ਇਸ ਮੌਕੇ ਗੋਕਲ ਮਲਕ ਨੇ ਸਾਰੀ ਬਰਾਦੀ ਦਾ ਧੰਨਵਾਦ ਕਰਦਿਆਂ ਕਿਹਾ ਕਿ ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਹੈ ਉਹ ਤਨਦੇਹੀ ਨਾਲ ਪਾਉਣਗੇ ਇਸ ਮੌਕੇ ਸਾਰਿਆਂ ਨੇ ਇੱਕ ਸੁਰ ਵਿੱਚ ਕਿਹਾ ਕਿ ਵਾਲਮਿਕ ਭਗਵਾਨ ਦਾ ਪ੍ਰਗਟ ਦਿਵਸ ਆ ਰਿਹਾ ਹੈ ਜੋ ਕਿ ਵੱਡੇ ਪੱਧਰ ਤੇ ਸ਼ਰਧਾ ਭਾਵਨਾ ਨਾਲ ਮਨਾਇਆ ਜਾਏਗਾ ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ ਸਰਚ ਕਰੋ ਦਾ ਆਰ ਐਨ ਨਿਊਜ਼ ਅਤੇ ਜੁੜੇ ਰਹੋ ਤਾਂ ਦੀਆਂ ਖਬਰਾਂ ਦੇਖਣੇ ਛੜ ਨਾਲ ਪਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪਰਿਵਾਲ ਤਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ ਸਾਰੇ ਭਰਾਵਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਭੀਮ ਜੈ ਭਾਰਤ ਸਭ ਦਾ ਮੈਂ तहे ਦਿਲੋਂ ਧੰਨਵਾਦੀ ਹਾਂ ਬਹੁਤ ਬਹੁਤ ਸ਼ੁਕਰਗੁਜ਼ਾਰਾਂ ਜਿਨ੍ਹਾਂ ਨੇ ਮੈਨੂੰ ਨਿਮਾਣੇ ਜੀ ਨੂੰ ਇਹ ਜ਼ਿੰਮੇਵਾਰੀ ਸੌਂਪੀ ਆ ਔਰ ਮੇਰੇ ਭਰਾਵਾਂ ਨੇ ਸਾਰਿਆਂ ਨੇ ਬਹੁਤ ਸੋਹਣੇ ਵਿਚਾਰ ਰੱਖੇ ਸੀਗੇ ਤੇ ਮੈਂ ਵਿਸ਼ਵਾਸ ਦਿਵਾਉਣਾ ਇਹਨਾਂ ਸਾਰਿਆਂ ਦੇ ਵਿਚਾਰਾਂ ਦੇ ਮੈਂ ਖਰਾ ਉਤਰਾਂਗਾ। ਅਲਦੇ ਆਧਾਰ ਤੇ ਮੇਰੀ ਜੋ ਟੀਮ ਲੱਗੇਗੀ ਜੋ ਰਲ ਕੇ ਆਪਾਂ ਕਰਾਂਗੇ ਸਾਰੇ ਇਕੱਠੇ ਕਰਾਂਗੇ। ਮੈਂ ਕੱਲਾ ਕੁਝ ਨਹੀਂ ਕਰਾਂਗਾ। ਮੈਂ ਕੱਲਾ ਕਹੇ ਜੋਗਾ ਨਹੀਂ ਆ। ਜੋ ਵੀ ਕਰਾਂਗਾ ਆਪਣੇ ਭਰਾਵਾਂ ਨਾਲ ਰਲ ਕੇ ਕਰਾਂਗਾ। ਉਹਦੀਆਂ ਤਿਆਰੀਆਂ ਜੀ ਬਸ ਅੱਜ ਪ੍ਰਧਾਨ ਨਿਯੁਕਤ ਕੀਤਾ ਇਹਨਾਂ ਨੇ। ਸਾਰੇ ਰਲ ਕੇ ਜੋ ਸਾਡੇ ਆਪਣੇ ਮੈਂਬਰ ਵੱਡੇ ਨੇ ਜੋ ਵੱਡੇ ਸਹਿਬਾਨ ਜੋ ਪਹਿਲਾਂ ਤੋਂ ਕਰ ਰਹੇ ਆ ਰਹੇ ਨੇ ਇਸ ਵਾਰ ਬਹੁਤ ਹੀ ਧੂਮ ਧਾਮ ਨਾਲ ਇਕੱਠੇ ਹੋ ਕੇ ਏਕਤਾ ਦੀ ਸ਼ੁਭ ਯਾਤਰਾ ਨਿਕਲੇਗੀ ਭਗਵਾਨ ਬਾਕੀ। ਤੇ ਜੈ ਵਾਲਮੀਕੀ ਅੱਜ ਸਿਟੀ ਵਾਲਮਿਕ ਸਭਾ ਦੀ ਪ੍ਰਧਾਨ ਦੀ ਨਿਯੁਕਤੀ ਕੀਤੀ ਗਈ ਆ। ਜਿਹਦੇ ਵਿੱਚ ਸਾਡੇ ਛੋਟੇ ਵੀਰ ਗੋਕਲ ਮਲਿਕ ਜੀ ਨੂੰ ਸਿਟੀ ਵਾਲਮੀਕ ਸਭਾ ਦਾ ਸਰਬਸੰਮਤੀ ਨਾਲ ਪੂਰੇ ਸਮਾਜ ਨੇ ਪ੍ਰਧਾਨ ਨਿਯੁਕਤ ਕੀਤਾ ਗਿਆ ਵਾ ਔਰ ਭਗਵਾਨ ਵਾਲਮੀਕੀ ਪ੍ਰਕਾਸ਼ ਉਤਸਵ ਦੇ ਵਿੱਚ ਜਿਹੜੀ ਹਰ ਸਾਲ ਦੀ ਤਰ੍ਹਾਂ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਔਰ ਇਸ ਸਮਾਜ ਨੇ ਜਿੰਨੇ ਵੀ ਸਾਰੇ ਇੱਥੇ ਸਾਥੀ ਪਹੁੰਚੇ ਸੀ ਔਰ ਪੂਰੇ ਸਮਾਜ ਨੇ ਇਕੱਠ ਹੋ ਕੇ ਗੋਕਲ ਜੀ ਦੇ ਹੱਕ ਦੇ ਵਿੱਚ ਇਹ ਫੈਸਲਾ ਲਿੱਤਾ ਕਿ ਸਾਡੇ ਪ੍ਰਧਾਨ ਗੋਕਲ ਜੀ ਇਸ ਵਾਰ ਇਹਨਾਂ ਨੂੰ ਮੌਕਾ ਦਿੱਤਾ ਵਾ ਔਰ ਸ਼ੋਭਾ ਯਾਤਰਾ ਔਰ ਵਾਲਮਿਕ ਸਮਾਜ ਦੇ ਸਾਰੇ ਸਾਥੀਆਂ ਨਾਲ ਲੈ ਕੇ ਇਹ ਵਧੀਆ ਤੋਂ ਵਧੀਆ ਆਪਣਾ ਪ੍ਰੋਗਰਾਮ ਕਰਨਗੇ ਔਰ ਆਪਣੀਆਂ ਸੇਵਾਵਾਂ ਸਮਾਜ ਨੂੰ ਦੇਣਗੇ। ਇਹ ਵਾਲਮੀ ਕੇ ਸਾਰਿਆਂ ਨੂੰ ਬਿਲੇ। ਘਰ ਵਾਲਮੀ। ਮੈਂ ਬਹੁਤ ਸੰਜੀਦਤਾ ਨਾਲ ਕੁਸਨਾ ਪੰਜਾਬ ਦਾ। ਅੱਜ ਜੋ ਸ੍ਰੀ ਸਮਾਜ ਦੀ ਫਾਰਵਰਦੀ ਚੋਣ ਦੇ ਸਾਲ ਬਾਅਦ ਉਹ ਆਪਣੇ ਇੱਥੇ ਐਕਚੁਅਲੀ ਗੇਰ ਭਗਵਾਨ ਵਾਲਮੀ ਕੇ ਮੰਦਰ ਵਿਖੇ ਕੀਤੀ ਗਈ ਆ। ਸਾਰੇ ਸਮਾਜ ਦੀ ਰਹਿਮਾਈ ਥਲੇ। ਤੇ ਉਹਦੇ ਚ ਅਪਾ ਇੱਕ ਨੌਜਵਾਨ ਜਿਹੜਾ ਅੱਜ ਇੱਕ ਉਬਰ ਦਾ ਸਤਾਰਾ ਜਿਹਨੂੰ ਕਹਿ ਦਈਏ ਹੁੰਦੇ ਨੇ। ਉਲੂ ਅੱਬਾ ਗੂਗਲ ਮਲਕ ਨੂੰ ਸਿੜੀ ਸਭਾ ਦੀ ਜਿਹੜੀ ਜੁਮਹਰ ਦਿੱਤੀ ਏ ਉਹਨਾਂ ਦੀ ਪ੍ਰਧਾਨਗੀ ਦੀ ਤੇ ਹੁਣ ਉਹ ਹੀ ਸਾਰੇ ਸਮਾਜ ਨੂੰ ਦੇਖੇਗਾ ਤੇ ਸੁਭਾ ਜਤਨ ਦੇਖੇਗਾ ਜੈ ਵਾਲਮੀਕੀ ਤੇ ਭਗਵਾਨ ਵਾਲਮੀਕੀ ਜੀ ਤੇ ਬਰਗਰ ਦੇਵਤੀ ਸਭ ਨੂੰ ਲੱਖ ਲੱਖ ਵਧਾਈ ਜੈ ਵਾਲਮੀਕੀ ਹਰ ਹਰ ਵਾਲਮੀਕੀ ਅੱਜ ਅਸੀਂ ਅਚਲੀ ਗੇਟ ਮਿਖੇ ਸਾਰੀ ਬਰਾਦਰੀ ਇਕੱਠੀ ਹੋਈ ਆ ਔਰ ਸੂਈ ਬਰਾਦਰੀ ਬੜਾ ਮਨ ਖੁਸ਼ ਹੋਇਆ ਕਿ ਅੱਜ ਕੱਲੀ ਬਰਾਦਰੀ ਇਕੱਠੀ ਆਈ ਤੇ ਕੋਈ ਹੋਰ ਨਹੀਂ ਆ ਇਹਦੇ ਵਿੱਚ ਇਹ ਵੀ ਬੜੀ ਖੁਸ਼ੀ ਵਾਲੀ ਗੱਲ ਆ ਔਰ ਅਸੀਂ ਗੋਕਲ ਨੂੰ ਜਿਹੜਾ ਕਿ ਨੌਜਵਾਨ ਲੜਕਾ ਗੋਕਲ ਹੈ ਔਰ ਇਹਨੂੰ ਸਾਰੀ ਬਰਾਦਰੀ ਨੇ ਰਲ ਕੇ ਸਰਪ੍ਰਧਾਨਗੀ ਦਿੱਤੀ ਆ ਔਰ ਇਹ ਆਪਣੀ ਟੀਮ ਦੇ ਨਾਲ ਰਲ ਕੇ ਜੋ ਵੀ ਡਿਸੀਜਨ ਲਏਗਾ ਤੇ ਅਸੀਂ ਉਹਦੇ ਨਾਲ ਆ ਔਰ ਬੜੀ ਧੁੰਦਾਂ ਦੇ ਨਾਲ ਅਸੀਂ ਮਹਾਰਾਜ ਜੀ ਦਾ ਬਾਵਨ ਉਸਤ ਮਨਾਵਾਂਗੇ ਸੋ ਪਹਿਲਾਂ ਤਾਂ ਸਾਰੇ ਸਮਾਜ ਦੇ ਸਾਰੇ ਸਾਥੀਆਂ ਦਾ ਆਇਆ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਜਿਸਾ ਕਿ ਹਰ ਸਾਲ ਪ੍ਰਧਾਨਗੀ ਨਿਪਟੀ ਕੀਤੀ ਜਾਂਦੀ ਆ ਅੱਜ ਇਹ ਪੂਰੇ ਸਮਾਜ ਵੱਲੋਂ ਪੂਰੀ ਸਰਵ ਸੰਮਤੀ ਦੇ ਨਾਲ ਜਿਹਾ ਕਿ ਗੋਕਲ ਮਲਿਕ ਨੂੰ ਪ੍ਰਧਾਨ ਬਣਾਇਆ ਗਿਆ ਗੋਕਲ ਮਲਿਕ ਬਹੁਤ ਵਧੀਆ ਬੰਦਾ ਵਾ ਸਾਰਿਆਂ ਨੂੰ ਮਿਲਦਾ ਸਮਾਜ ਵਿੱਚ ਸਾਰਿਆਂ ਨੂੰ ਵਿਚਰਦਾ ਵਾ ਇਸ ਕਰਕੇ ਸਾਰਾ ਸਮਾਜ ਜਿਹੜੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜੇਗਾ ਤੇ ਵੱਧ ਤੋਂ ਵੱਧ ਪ੍ਰਗਤੀ ਵੱਸੇਗੀ ਰੌਣਕ ਲਾਵਾਂਗੇ ਤੇ ਅੱਗੋਂ ਸਾਡੀ ਜਿਹੜੀ ਰਣਨੀਤੀ ਤਿਆਰ ਹੋਣੀ ਆ ਜਦੋਂ ਸਾਡੀ ਕੈਬਿਨੇਟ ਤਿਆਰ ਹੋ ਗਈ ਆ ਤਾਂ ਬੈਠ ਕੇ ਇੱਕ ਮੀਟਿੰਗ ਕਰਾਂਗੇ ਫਿਰ ਅੱਗੇ ਦੀ ਰਣਨੀਤੀ ਤੁਹਾਨੂੰ ਦੱਸਾਂਗੇ